ਜਿਹੜੀ ਹੁਣ ਸੜੀ ਜਿਹੜੀ ਪੰਚਾਇਤ ਹੈ ਉਸ ਵਿੱਚ ਜਿਹੜੀ ਸਰਪੰਚ ਹੈ ਉਹ ਆਸ਼ੂ ਦੇਵੀ ਜੀ ਹੈ ਬਟ ਜਦੋਂ ਵੀ ਕੋਈ ਵੀ ਉਹਦੀ ਕਾਰਵਾਈ ਹੁੰਦੀ ਹੈ ਜਾਂ ਕੋਈ ਵੀ ਮੀਟਿੰਗ ਹੁੰਦੀ ਹੈ ਉਹਦੇ ਵਿੱਚ ਉਹਦੇ ਹਸਬੰਡ ਤੇ ਉਹਦੇ ਸਸੁਰ ਜੀ ਉਹ ਆਉਂਦੇ ਆ ਔਰ ਉਹ ਆ ਕੇ ਮੀਟਿੰਗ ਅਟੈਂਡ ਕਰਦੇ ਆ ਜਾਂ ਸਰਪੰਚੋਂ ਦੇ ਨਾਤੇ ਆਹੀ ਜਾਣਦੇ ਆ ਕਿ ਜਿੱਦਾਂ ਆਹੀ ਲੇਡੀਜ਼ ਹੋ ਕੇ ਆਹੀ ਅੱਗੇ ਹੁੰਨੇ ਆ ਪਰ ਉਹਨਾਂ ਦੇ ਨਾਲ ਕੋਈ ਵੀ ਲੋਕਾਂ ਨਾਲ ਗਲਬਾਤ ਨਹੀਂ ਹੁੰਦੀ ਐਦਾਂ ਦੀ ਕੋਈ ਗੱਲ ਨਹੀਂ ਹੈ ਮੈਂ ਹੀ ਬੋਲਣੀ ਆ ਬਾਕੀ ਇਹ ਅਸੀਂ ਚਾਰ ਮੀਟਿੰਗਾਂ ਰੱਖੀਆਂ ਹੈ ਕਿਉਂ ਇਹਨਾਂ ਚ ਕੋਈ ਨਹੀਂ ਆਇਆ ਇਹਦਾ ਮਤਲਬ ਕਿ ਇਹ ਆ ਕਿ ਇਹ ਬੰਦ ਕਰਨਾ ਚਾਹੁੰਦੇ ਆ ਨਾ ਪੰਚਾਇਤ ਨੂੰ ਬਟ ਇੱਥੇ ਇਸ ਪਿੰਡ 'ਚ ਉਹ ਚੀਜ਼ ਨਹੀਂ ਹੈ ਬਾਕੀ ਇਸ ਪਿੰਡ ਦੀ ਕੋਈ ਵੀ ਵਿਕਾਸ ਬਾਰੇ ਇਹਨਾਂ ਨੇ ਨਾ ਕਦੀ ਸੋਚਿਆ ਹੈ ਨਾ ਕੁਝ ਜਿਹੀ ਇਸ ਵਿਕਾਸ ਬਾਰੇ ਧਿਆਨ ਲੈਣ ਦੀ ਬੋਲਦੇ ਆ ਲਿਜਾਣੇ ਆ ਲੋਕਾਂ ਨੂੰ ਕਹਿਨੇ ਆ ਤੇ ਇਹ ਇਸ ਚੀਜ਼ ਨੂੰ ਲੋਕਾਂ ਦਾ ਧਿਆਨ ਭਟਕਾ ਦਿੰਦੇ ਆ ਹਾਂਜੀ ਸਰ ਉਹਦੇ ਕੂੜੇਦਾਨ ਦਾ ਮਤਲਬ ਕਿ ਮਤਾ ਪਾਸ ਕਰਵਾਇਆ ਹੀਗਾ ਤੇ ਇਹ ਤੇ ਹੁਣ ਮਤਲਬ ਕਿ ਇਹ ਸਾਈਨ ਕਰਨਗੇ ਤੇ ਫੇਰ ਹੀ ਕੰਮ ਸ਼ੁਰੂਆਤ ਹੋਣਗੇ ਨਾ ਵੈਸੇ ਸੈਕਟਰੀ ਸਾਹਿਬ ਨਾਲ ਗੱਲ ਹੋਈਗੀ ਮਤਾ ਪਾਸ ਕਰਵਾਏ ਦਾ ਤੇ ਕੋਈ ਵੀ ਕੰਮ ਆ ਕੋਈ ਮਤਲਬ ਕਿ ਜਲਦਬਾਜ਼ੀ ਨਾਲ ਤੇ ਕੋਈ ਕੰਮ ਨਹੀਂ ਦੇਣੀ ਹੈਗੇ ਕੰਮ ਹੈ ਕਿ ਮਤਲਬ ਕਿ ਹੌਲੀ-ਹੌਲੀ ਕਰਕੇ ਹੀ ਹਣੀ ਹੈ ਤੇ ਪਿੰਡ ਦਾ ਹੀ ਕੋਈ ਵਿਕਾਸ ਕਰਾਂਗੇ ਹਨਾ ਥੋੜੀ ਹੀ ਸਰਪੰਚੀ ਮਤਲਬ ਕਿ ਇਹਦਾ ਮਤਾ ਪਾਸ ਹੋਇਆ ਹੈਗਾ ਲੇਕਿਨ ਚਲੋ ਮਤਲਬ ਕਿ ਕੰਮ ਕਰਵਾਵਾਂਗੇ ਲੇਕਿਨ ਇਹ ਥੋੜਾ ਨਾ ਕਿ ਜਲਦੀ ਜਲਦਬਾਜ਼ੀ ਨਾਲ ਹੀ ਕੰਮ ਸ਼ੁਰੂਆਤ ਹੋ ਜੇ ਪਹਿਲਾਂ ਜੋ ਕੰਮ ਅਸੀਂ ਫੜਿਆ ਆ ਪਹਿਲੇ ਉਹ ਕੰਮ ਮਤਲਬ ਕਿ ਸ਼ੁਰੂਆਤ ਕਰ ਦਿੰਦੇ ਆ ਕਿ ਦੇਖੋ ਝਾੜੀਆਂ ਝਾੜੀਆਂ ਆਈਆਂ ਤੇ ਨਾ ਕੋਈ ਸਾਫ ਸਫਾਈ ਵਾਲਾ ਨਾ ਹੀ ਕੋਈ ਨਰੇਗਾ ਵਾਲੇ ਆਪਾਂ ਮਕੀ 35 ਤੋਂ 40 ਘਾੜ ਦਿੱਤੇ ਸੀ ਉਹਨਾਂ ਦੇ ਵਿੱਚੋਂ ਕਿ ਸਾਡੇ ਕਾਰਡ ਜਿਹੜੇ ਆ ਨਹੀਂ ਬਣ ਗਏ ਤੇ ਜਿਹੜੇ ਛੋਟੇ ਪੁਰਦੇ ਆ ਉਹ ਸਪੈਂਸਰ ਦੇ ক্লোਜ਼ ਹੈਗੇ ਆ ਉਹਨਾਂ ਦੇ ਕਾਰਡ ਵੀ ਬਣਦੇ ਆ ਤੇ ਪੈਸੇ ਵੀ ਪੈ ਰਹੇ ਆ ਤੇ ਸਾਡਾ 6-7 ਬਿੰਦੂ ਹੋ ਗਿਆ ਨਾ ਤੇ ਕੋਈ ਕਾਰਡ ਬਣਿਆ ਸਾਡੀ ਫਸਟ ਮੀਟਿੰਗ ਹੋਈ ਸੀ ਉਹਦੇ ਵਿੱਚ 7 ਤੋਂ 8 ਮਤੇ ਪਏ ਸੀ ਉਹਦੇ ਵਿੱਚ ਕੀ ਕੂੜੇਦਾਨ ਦਾ ਵੀ ਮਤਾ ਪਿਆ ਸੀ ਕੀ ਕੂੜੇ ਦਾਣ ਲੱਗੇ ਜਾਣਗੇ ਉਹਨਾਂ ਦੇ ਵਿੱਚ ਮਕੀ ਕੱਚਾ ਸੁਨਾ ਸੁੱਕਾ ਵੱਖਰਾ ਗਿੱਲਾ ਵੱਖਰਾ ਤੇ 7-8 ਮਹੀਨੇ ਹੋ ਗਏ ਕੋਈ ਇਹੋ ਜਿਹਾ ਮਕੀ ਕੰਮ ਨਹੀਂ ਹੋਇਆ ਪੰਚਾਇਤ ਮਕੀ ਬਿਲਕੁਲ ਹੀ ਮਕੀ ਕੋਈ ਕੰਮ ਨਹੀਂ ਕਰਾ ਰਹੀ ਵਨ ਆਫ ਦਾ ਪ੍ਰੀਮੀਅਮ ਐਂਡ ਪ੍ਰੈਸਟੀਜੀਅਸ ਪ੍ਰੋਫੈਸ਼ਨਲ ਇੰਸਟੀਟਿਊਟਸ ਪ੍ਰੋਵਾਈਡਿੰਗ ਅ ਵਾਈਡ ਰੇਂਜ ਆਫ ਪ੍ਰੋਫੈਸ਼ਨਲ ਕੋਰਸਸ ਵਿਦ 100% ਪਲੇਸਮੈਂਟ ਅਸਿਸਟੈਂਸ ਵੀ ਆਰ ਸ਼੍ਰੀ ਸਾਈ ਗਰੁੱਪ ਆਫ ਇੰਸਟੀਟਿਊਟਸ ਕੰਟਨ ਵਾਰਡ ਨੰਬਰ 7 ਜਿਸ ਵਸ ਸਮਤੀ ਨਰਮਣੀ ਰੀਮੈਂਬਰ ਹੈ ਮੈਂ ਇਸ ਉਹਦੇ ਚ ਪੰਚਾਇਤ ਅੱਗੇ ਪ੍ਰਸ਼ਾਸਨ ਅੱਗੇ ਮੰਗ ਰਲਦੀ ਆ ਕਿ 아이 9 ਮਹੀਨੇ ਹੋਏ ਸਾਡੀ ਪੰਚਾਇਤ ਬਣੇ ਨੇ 9 ਮਹੀਨੇ ਚ ਜਿਸਲੇ ਪੰਚਾਇਤ ਬਣੀ ਹੈ ਉਸ ਤੋਂ 1 ਮਹੀਨੇ ਬਾਅਦ ਮੀਟਿੰਗ ਰੱਖੀ ਗਈ ਉਹਦੇ ਚ ਸਤ ਮੈਂ ਮਤਲਬ ਸਤ ਤੋਂ ਪਾਈ ਗਈ ਮਤੇ ਉਸ ਤੋਂ ਬਾਅਦ ਮਤੇ ਦੇ ਮਤੇ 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 ਕਾਫੀ ਜ਼ਿਆਦਾ ਮਤੇ ਪਏ ਹੈ 7 ਮਹੀਨੇ ਤੱਕ ਕਾਫੀ ਜ਼ਿਆਦਾ ਮਤੇ ਵੀ ਬਟ ਇਹਨਾਂ ਨੇ ਕਿਸੇ ਵੀ ਇੰਨੇ ਮਤੇ ਪੈਣ ਤੋਂ ਬਾਅਦ ਕਿਸੇ ਇੱਕ ਵੀ ਮਤਲਬ ਉਹਦੇ ਤੇ ਕੋਈ ਕੰਮ ਨਹੀਂ ਕਾਰਵਾਈ ਨਹੀਂ ਹੋਈ ਕੰਮ ਨਹੀਂ ਹੋਇਆ ਜਿਸ ਲਈ ਸਰਪੰਚ ਸਾਹਿਬ ਨੂੰ ਪੁੱਛਨੇ ਆ ਕਿ ਕੋਈ ਕੰਮ ਨਹੀਂ ਹੋਇਆ ਜਾਂ ਕੁਝ ਵੀ ਹੈ ਉਹ ਇਸ ਚੀਜ਼ ਤੋਂ ਆਪਣਾ ਪੱਲੜਾ ਝਾਰ ਦਿੰਦੇ ਆ ਔਰ ਸਾਨੂੰ ਮਤਲਬ ਫੋਰ ਹੋਰ ਪਾਸੇ ਸਾਡਾ ਧਿਆਨ ਫੜਕਾਉਣ ਦੀ ਕੋਸ਼ਿਸ਼ ਕਰਦੇ ਆ ਤੇ ਜਿਹੜੀ ਹੁਣ ਸਾਡੀ ਜਿਹੜੀ ਪੰਚਾਇਤ ਹੈ ਉਸ ਵਿੱਚ ਜਿਹੜੀ ਸਰਪੰਚ ਹੈ ਉਹ ਆਸ਼ੂ ਦੇਵੀ ਜੀ ਹੈ ਬਟ ਜਦੋਂ ਵੀ ਕੋਈ ਵੀ ਉਹਦੀ ਕਾਰਵਾਈ ਹੁੰਦੀ ਹੈ ਜਾਂ ਕੋਈ ਵੀ ਮੀਟਿੰਗ ਹੁੰਦੀ ਹੈ ਉਹਦੇ ਵਿੱਚ ਉਹਦੇ ਹਸਬੰਡ ਤੇ ਉਹਦੇ ਸਸੂਰ ਜੀ ਉਹ ਆਉਂਦੇ ਆ ਔਰ ਉਹ ਆ ਕੇ ਮੀਟਿੰਗ ਅਟੈਂਡ ਕਰਦੇ ਆ ਜਾਂ ਕੁਝ ਵੀ ਕਰਦੇ ਆ ਬਟ ਉਹਨਾਂ ਆਸ਼ੂ ਦੇ ਵੱਲੋਂ ਕੋਈ ਵੀ ਅੱਗੇ ਕਰਉਣੀ ਹੁੰਦੀ ਠੀਕ ਹੈ ਸਰਪੰਚੋਂ ਦੇ ਨਾਤੇ ਆਹੀ ਜਾਣਨੇ ਆ ਕਿ ਜਿੱਦਾਂ ਆਹੀ ਲੇਡੀਜ਼ ਹੋ ਕੇ ਆਹੀ ਅੱਗੇ ਹੁੰਨੇ ਆ ਪਰ ਉਹਨ ਦੇ ਲੋ ਕੋਈ ਵੀ ਲੋਕਾਂ ਨਾਲ ਗਲਬਾਤ ਨਹੀਂ ਹੁੰਦੀ ਨਾ ਉਹ ਅੱਗਿਆਂ ਦੇ ਹਰ ਮੀਟਿੰਗ ਚ ਜ਼ਿਆਦਾਤਰ ਅੰਕਲ ਬਸ਼ੰਬਰ ਅੰਕਲ ਔਰ ਉਹਦੇ ਹਸਬੰਡ ਅਜੇ ਇਹ ਭਈਆ ਹੁੰਦੇ ਐ ਔਰ ਪਹਿਲੇ ਅੱਜ ਤੋਂ ਪੰਜ ਸਾਹਿਬ ਜਿਹੜੀ ਪਿਛਲੀ ਪੰਚਾਇਤ ਸੀ ਉਹ ਵੀ ਇਹਨਾਂ ਦੇ ਘਰ ਵਿੱਚ ਹੀ ਸੀ ਔਰ ਇਹਨਾਂ ਦੀ ਵੱਡੀ ਨੂੰਹ ਕੋਲ ਹੀ ਉਦੋਂ ਵੀ ਰਚਨਾ ਦੇਵੀ ਕੋਲ ਹੀ ਪਰ ਉਦੋਂ ਵੀ ਬਸ਼ੰਬਰ ਅੰਕਲ ਜੀ ਹੀ ਇਹਦੇ ਸਸੁਰ ਜੀ ਉਹੀ ਅੱਗੇ ਆ ਕੇ ਕੰਮ ਕਰਦੇ ਹੀ ਕਾਰਵਾਈ ਕਰਦੇ ਹੀ ਜੋ ਵੀ ਕੰਮ ਕਰਦੇ ਹੀ ਬਟ ਭਗਵਾਨਤਮਾਨ ਸਰਕਾਰ ਨੇ ਈਸ਼ਵਰੀ ਐ ਸਪੈਸ਼ਲੀ ਇਹ ਉਹ ਕਹਿਦਾ ਕਿ ਜਦੋਂ ਜੇ ਇਸ ਲਈ ਲੇਡੀਜ਼ ਨੂੰ ਅੱਗੇ ਕੀਤੇ ਦਾ ਤੇ ਜਿੱਥੇ ਵੀ ਕੋਈ ਵੀ ਕੰਮ ਹੁੰਦਾ ਉੱਥੇ ਲੇਡੀਜ਼ ਉਹ ਅੱਗੇ ਖੁਦ ਹੋ ਕੇ ਕੰਮ ਕਰਨਗੀਆਂ ਚਾਹੇ ਉਹ ਸਰਪੰਚਾ ਚਾਹੇ ਮੈਂਬਰ ਪਟ ਇੱਥੇ ਇਸ ਪਿੰਡ ਚ ਉਹ ਚੀਜ਼ ਨਹੀਂ ਹੈ ਬਾਕੀ ਇਸ ਪਿੰਡ ਦੀ ਕੋਈ ਵੀ ਵਿਕਾਸ ਬਾਰੇ ਇਹਨਾਂ ਨੇ ਨਾ ਕਦੀ ਸੋਚਿਆ ਹੈ ਨਾ ਖੁਸ਼ ਜਿਹੀ ਇਸ ਵਿਕਾਸ ਬਾਰੇ ਧਿਆਨ ਲੈਣ ਦੀ ਬੋਲਦੇ ਆ ਲਿਜਾਣੇ ਆ ਲੋਕਾਂ ਨੂੰ ਕਹਿੰਨੇ ਆ ਤੇ ਇਹ ਇਸ ਚੀਜ਼ ਨੂੰ ਲੋਕਾਂ ਦਾ ਧਿਆਨ ਭਟਕਾ ਦਿੰਦੇ ਆ ਤੇ ਉਹਨਾਂ ਨੂੰ ਹੁਣ ਜਦੋਂ ਦਾ ਹੀ ਕੋਰਮਪੰਗ ਕਰਨ ਲਈ ਅਹੀ ਇਹ ਲਾਇਦਾ ਪ੍ਰੋਸੈਸ ਲਾਇਦਾ ਇਹਨਾਂ ਨੇ ਉਸ ਚੀਜ਼ ਦਾ ਮਤਲਬ ਪਹਿਲੇ ਸਾਡੀ ਉਹਦੇ ਕੋਲ ਪਈ ਰਹੀ ਫਾਈਲ ਡੀਡੀਪੀ ਵੀਡੀਓ ਮੈਮ ਕੋ ਔਰ ਕਾਫੀ ਟਾਈਮ ਤੱਕ ਮੀਟਿੰਗਾਂ ਪੈਣ ਤੋਂ ਬਾਅਦ ਉਸ ਤੋਂ ਦੋ ਮੀਟਿੰਗਾਂ ਪੈਣ ਤੋਂ ਬਾਅਦ ਕਾਫੀ ਟਾਈਮ ਤੱਕ ਉੱਥੇ ਪਈ ਰਹੀ ਉਹਨਾਂ ਨੇ ਕਾਰਨ ਵਸ ਕੋਈ ਮਤਲਬ ਪਤਾ ਨਹੀਂ ਹੁੰਦੇ ਕੋਈ ਪਰ ਦੱਸਿਆ ਹੈਗਾ ਵੀ ਕੋਈ ਵੀ ਕਾਰਨਾ ਉਹਦੇ ਅਹੀ ਜ਼ਿਲ੍ਹੇ ਜਾ ਕੇ ਡੀਡੀਪੀਓ ਸਰ ਕੋ ਪੁੱਛਿਆ ਕਿ ਸਾਡੀ ਕਦੋਂ ਆ ਨੈਕਸਟ ਮੀਟਿੰਗ ਤੇ ਉਹਨਾਂ ਨੇ ਕਿਹਾ ਕਿ ਨਹੀਂ ਸਾਡੀ ਇੱਕ ਮੇਰੇ ਕੋ ਹਜੇ ਕੋਈ ਵੀ ਫਾਈਲ ਨਹੀਂ ਆਈ ਦੀ ਫਿਰ ਵੀਡੀਓ ਮੈਮ ਨੂੰ ਅਹੀ ਦੁਆਰਾ ਜਾ ਕੇ ਪੁੱਛਿਆ ਫਿਰ ਉਹਨਾਂ ਨੇ ਕਾਫੀ ਟਾਈਮ ਬਾਅਦ ਉਥੇ ਫਾਈਲ ਭੇਜੀ ਹੈ ਤੇ ਫਿਰ ਜਾ ਕੇ ਉਹਨਾਂ ਨੇ ਹੁਣ ਆਸ਼ਵਾਸਨ ਦਿੱਤਾ ਡੀਡੀਪੀਓ ਸਰ ਨੇ ਕਿ ਤੁਹਾਡੀ ਜਲਦ ਤੋਂ ਜਲਦ ਮੀਟਿੰਗ ਰਖਾਈ ਜਾਏਗੀ ਔਰ ਉਸ ਉਦੇਚੇ ਤੁਹਾਡਾ ਉਹਦਾ ਕੀਤਾ ਜਾਏਗਾ ਬਾਕੀ ਸਰ ਅਹੀ ਇਹੀ ਕਹਿਣਾ ਚਾਹੁੰਦੇ ਆ ਮਾਨ ਸਰਕਾਰ ਨੂੰ ਕਿ ਇਸ ਪਿੰਡ ਵਿੱਚ ਆ ਕੇ ਵਿਜ਼ਿਟ ਕਰੋ ਇੱਥੇ ਜਗਾ ਜਗਾ ਮਤਲਬ ਗੰਦਗੀ ਹੈ ਕਚਰਾ ਹੈ ਇੱਥੋਂ ਸਾਈਡਾਂ ਤੇ ਕਿੰਨੀ ਕਿੰਨੀ ਪੰਗ ਵਗੈਰਾ ਮਤਲਬ ਹੋਏ ਦੇ ਜੋ ਜੰਗਲ ਝਾੜ ਬਣੇ ਦਾ ਕੋਈ ਕਿਤੇ ਸਫਾਈ ਦਾ ਉਹ ਧਿਆਨ ਨਹੀਂ ਹੈ ਔਰ ਕਾਫੀ ਜ਼ਿਆਦਾ ਲੋਕੀ ਉਹਨਾਂ ਨੇ ਪਹਿਲਾ ਮਤਾ ਜਿਹੜਾ ਮਤਲਬ ਜਿਹੜੀ ਪਹਿਲੀ ਮੀਟਿੰਗ ਹੋਈ ਸੀ ਤੇ ਉਹਦੇ ਵਿੱਚ ਮਤਾ ਵੀ ਆਈ ਉਦជា ਸਿਰਫ ਇਹਨਾਂ ਨੇ ਇੱਕ ਕੰਮ ਸ਼ੁਰੂ ਕੀਤਾ ਸੀ ਗਰਾਊਂਡ ਦਾ ਪਰ ਉਸ ਗਰਾਊਂਡ ਦੇ ਕੰਮ ਦੇ ਵਿੱਚ ਇਹਨਾਂ ਨੇ ਉਹ ਵੀ ਉਹ ਵੀ ਉਹਨਾਂ ਨੇ ਮਤਲਬ ਸ਼ੁਰੂਆਤ ਕਰਕੇ ਫਿਰ ਰੋਕ ਦਿੱਤਾ ਜਿਸ ਲਈ ਇਹਨਾਂ ਨੂੰ ਪੁੱਛਿਆ ਕਿ ਤੁਸੀਂ ਕਿਉਂ ਰੋਕਿਆ ਪਤਾ ਚਲਿਆ ਕਿ ਇਹ ਨਹਿਰ ਵਿਭਾਗ ਦਾ ਜਗਾ ਹੀ ਔਰ ਇਹਨਾਂ ਨੇ ਇਸ ਕਰਨੇ ਵੀ ਉੱਥੇ ਨਹਿਰ ਵਿਭਾਗ ਤੋਂ ਪਰਮਿਸ਼ਨ ਨਹੀਂ ਲਈ ਔਰ ਉਹਨਾਂ ਨੇ ਕੰਮ ਰੋਕਿਆ ਉਸ ਵੇਲੇ ਵੀ ਇਹਨਾਂ ਨੇ ਸਾਨੂੰ ਮਤਲਬ ਸਾਰੇ ਮੈਂਬਰਾਂ ਨੂੰ ਮਿਸਗਾਈਡ ਕੀਤਾ ਕਿ ਇਹਦੀ ਅਹੀ ਪਰਮਿਸ਼ਨ ਲਈਦੀ ਹੈ ਨਹਿਰ ਵਿਭਾਗ ਤੋਂ ਤੇ ਉਹ ਕਿੰਨਾ ਵੈਸਾ ਜਿਹੜਾ ਕੀ ਸਰਕਾਰ ਦਾ ਬਰਬਾਦ ਗਿਆ ਵੇਸਟ ਗਿਆ ਕਿ 7-8 ਲੱਖ ਰੁਪਏ ਸ਼ਾਇਦ ਉਥੇ ਆਲਰੇਡੀ ਲੱਗ ਚੁਕੇ ਦਾ ਸਰਕਾਰ ਦਾ ਉਹ ਵੇਸਟ ਹੈ ਜਦੋਂ ਤੁਹਾਨੂੰ ਪਤਾ ਹੀ ਸਾਡ ਮੈਂ ਪ੍ਰਸ਼ਾਸਨ ਅੱਗੇ ਮੰਗ ਕਰਨੀ ਹੈ ਕਿ ਸਾਡੀ ਪੰਚਾਇਤੀ ਜ਼ਮੀਨ ਜਿੰਨੀ ਵੀ ਹੈਗੀ ਹੈ ਉਹ ਜਿੱਥੇ ਵੀ ਹੈ ਉਹਦੇ ਬਾਰੇ ਕੀਤਾ ਜਾਏ ਉਹਦੀ ਕਢਵਾਉਣ ਦਾ ਹਿੰਮਤਾ ਵੀ ਪਾਇਦਾ ਆਹੀ ਨਹੀਂ ਮਤਾ ਪਾਇਦਾ ਅੱਜ ਤੋਂ ਸਾਡੀ ਪਿਛਲੀ ਪੰਚਾਇਤ ਜਿਹੜੀ ਉਹਨਾਂ ਨੇ ਵੀ ਮਤਾ ਪਾਇਦਾ ਸੀ ਉਸ ਚੀਜ਼ ਦਾ ਔਰ ਪੰਚਾਇਤੀ ਜ਼ਮੀਨ ਕਢਾਈ ਜਾਏ ਨਹੀਂ ਲੱਗਦਾ ਜਿਹੜੀ ਤੁਸੀਂ ਗੱਲ ਕਿਹਾ ਬਿਲਕੁਲ ਇਹਦੇ ਵਿੱਚ ਆਈ ਕਹਿੰਦੇ ਆ ਕਿ ਡਿਪਾਰਟਮੈਂਟ ਇਨਵੋਲ ਹੈ ਕਿਉਂਕਿ ਇਹਨਾਂ ਨੇ ਆਹੀ ਜਦੋਂ ਇਹਨਾਂ ਨੂੰ ਪੁੱਛਨੇ ਆ ਹੁਣ ਆਹੀ ਤੇ ਆ ਜਾ ਕਿ ਸਰਪੰਚ ਸਾਹਿਬ ਨੂੰ ਪੁੱਛਣਾ ਉਹਨਾਂ ਨੇ ਸਾਨੂੰ ਸਿੱਧਾ ਬੋਲਿਆ ਕਿ ਤਾਂ ਸਾਡੇ ਕੋ ਪਰਮਿਸ਼ਨ ਹੈਗੀ ਆ ਹੁਣ ਜਿਸ ਲਈ ਇਹਨਾਂ ਨੇ ਨਵਾਂ ਗਰੁੱਪ ਖੋਲ੍ਹਿਆ ਅੱਜ ਤੋਂ ਕੋਈ ਹਫ਼ਤਾ ਪਹਿਲੇ ਇਹਨਾਂ ਨੇ ਸਜੈਸ਼ਨ ਗਰੁੱਪ ਅਜੇ ਸਰ ਨੇ ਖੋਲਿਆ ਔਰ ਉਹਦੇ ਵਿੱਚ ਜਰ ਕਿ ਮੈਂ ਤੁਹਾਨੂੰ ਪਹਿਲੇ ਵੀ ਬੋਲਿਆ ਕਿ ਉਹਦੇ ਵਿੱਚ ਅੱਜ ਮਤਲਬ ਸਰਪੰਚ ਹੈ ਜੀ ਆਸ਼ੂ ਦੇਵੀ ਜੀ ਔਰ ਉਹਨਾਂ ਦਾ ਪਹਿਲਾ ਮੈਸੇਜ ਰਿਕਾਰਡਡ ਸਾਰਿਆਂ ਨੂੰ ਆਨਲਾਈਨ ਮਤਲਬ ਗਿਆ ਹੈ ਕਿ ਮੈਂ ਅੱਜ ਸਰਪੰਚ ਇਹ ਸਜੈਸ਼ਨ ਗਰੁੱਪ ਖੋਲਣਾ ਕਿ ਲੋਕਾਂ ਦੇ ਪਬਲਿਕ ਦੇ ਸੁਜੈਸ਼ਨ ਲੈਣ ਲਈ ਇਹ ਹੁਣ ਲੋਕਾਂ ਦੇ ਸੁਜੈਸ਼ਨ ਲੈਣ ਲਈ ਬੋਲੇ ਕਰਦੇ ਆ ਅੱਜ ਤੋਂ 7 ਮਹੀਨੇ ਪਹਿਲੇ ਇਹਨਾਂ ਨੇ ਸੁਜੈਸ਼ਨ ਕਿਉਂ ਨਹੀਂ ਲਏ ਲੋਕਾਂ ਦੇ ਔਰ ਕਿਉਂ ਇਹ ਚੀਜ਼ ਪਹਿਲੇ ਕਿਉਂ ਨਹੀਂ ਕੀਤੀ ਹੁਣ ਇਹਨਾਂ ਤੇ ਸਾਡੇ ਤੇ ਪ੍ਰੈਸ਼ਰ ਪਾਇਆ ਜਾਣ ਡਿਆ ਕਿ ਆਪਣੇ ਪ੍ਰੋਸੀਜਰ ਜਿਹੜਾ ਇਹਨੂੰ ਬੰਦ ਕਰਕੇ ਤੇ ਸਾਡੇ ਨਾਲ ਚਲਿਆ ਜਾਏ ਔਰ ਲੋਕਾਂ ਦਾ ਵੀ ਪ੍ਰੈਸ਼ਰ ਪਾਇਆ ਜਾਂ ਡਿਆ ਸਾਡੇ 55 ਮੈਂਬਰਾਂ ਤੇ ਜਾਕੀ ਬਿਲਕੁਲ ਗਲਤ ਹੈ ਅਸੀਂ ਇਹਦੇ ਖਿਲਾਫ ਜਾਂਦੇ ਆ ਪ੍ਰਸ਼ਾਸਨ ਨੂੰ ਅਸੀਂ ਬਾਰ-ਬਾਰ ਇਹੀ ਮੰਗ ਕਰਨੇ ਆ ਕਿ ਪਲੀਜ਼ ਅੱਗੇ ਹੋ ਕੇ ਦਿਖਿਆ ਜਾਏ ਕਿ ਆਕੇ ਇਸ ਪਿੰਡ 'ਚ ਵਿਜ਼ਿਟ ਕੀਤਾ ਜਾਏ ਔਰ ਦਿਖਿਆ ਜਾਏ ਕਿ ਇਸ ਪਿੰਡ 'ਚ 1% ਵੀ ਜਿਹੜੀ ਹੈ ਲੋਕਾਂ ਦੇ ਪਿੰਡਾਂ 'ਚ ਕਿੰਨੀ ਆ ਜ਼ਿਆਦਾ ਤਰੱਕੀਆਂ ਕੀਤੀਆਂ ਪਰ ਸਾਡਾ ਪਿੰਡ ਉੱਥੇ ਤਾਂ ਉੱਥੇ ਹੀ ਖੜਿਆ ਹੈ ਉਨੂੰ ਕੋਈ ਵਿਕਾਸ ਨਹੀਂ ਹੈ ਕੋਈ ਕੁਝ ਨਹੀਂ ਹੈ ਬੱਚੇ ੱੱਕੇ ਖਾਏ ਕਰਦੇ ਨਸ਼ਿਆਂ 'ਚ ਉਹ ਹੁੰਦੇ ਐ ਇਨਵੋਲਵ ਹੁੰਦੇ ਐ ਕਿਉਂਕਿ ਬੇਰਜ਼ਗਾਰੀ ਹੁੰਦੇ ਕਾਰਨ ਉਹਨਾਂ ਨੇ ਨਸ਼ਾ ਜੀ ਜਾਣਾ ਇਹ ਚੀਜ਼ ਆਹੀ ਮਾਨ ਸਰਕਾਰ ਅੱਗੇ ਉਹ ਕਰਦੇ ਆ ਬਸ ਇੰਨੀ ਕੀ ਰਿਕੁਐਸਟ ਹੈ ਆਪਣਾ ਔਰ ਕਿੱਥੇ ਰਹਿਣ ਵਾਲੇ ਮੈਂ ਪੰਚਾਇਤ ਕਿੰਗਰੀਆ ਤੋਂ ਪੰਜ ਪੀਰ ਕਲੋਨੀ ਤੋਂ ਮੈਂਬਰ ਮੰਗਾ ਤੇ ਬਾਰ ਨੰਬਰ 3 ਦਾ ਤੇ ਸਾਡੀ ਇਹ ਹੀ ਮੁਖੀ ਮੰਗ ਆ ਕਿ ਕਾਫੀ ਦੇਰ ਤੋਂ ਬਰਸਾਤਾ ਹੋ ਰਹੀਆਂ ਐ ਪੂਰਾ ਰੋਡ ਮਕੀ ਬਿਲਕੁਲ ਝਾੜੀਆਂ ਝੜੀਆਂ ਆ ਦੀਆਂ ਤੇ ਨਾ ਕੋਈ ਸਾਸਪਾਈ ਵਾਲਾ ਨਾ ਹੀ ਕੋਈ ਨਰੇਗਾਣੇ ਆ ਪੰਮ ਕੀ 35 ਤੋਂ 40 ਕਾਰਡ ਦਿੱਤੇ ਸੀ ਉਹਨਾਂ ਦੇ ਵਿੱਚੋਂ ਮਕੀ ਸਾਡੇ ਕਾਰਡ ਜਿਹੜੇ ਆ ਨਹੀਂ ਬਣ ਗਏ ਤੇ ਜਿਹੜੇ ਛੋਟੇ ਭੁਰਦੇ ਆ ਉਹ ਸਰਪੰਚ ਦੇ ਕੋਲੋਜ਼ ਹੈਗੇ ਆ ਉਹਨਾਂ ਦੇ ਕਾਰਡ ਵੀ ਬਣਦੇ ਆ ਤੇ ਪੈਸੇ ਵੀ ਪੈ ਰਹੇ ਆ ਤੇ ਸਾਡਾ 6-7 ਮਹੀਨੇ ਹੋ ਗਏ ਆ ਨਾ ਤੇ ਕੋਈ ਕਾਰਡ ਬਣਿਆ ਪਹਿਲੀ ਗੱਲ ਤੇ ਆਪਾਂ ਦੇ ਸਰਪੰਚ ਦੇ ਅਜਿੰਦ ਤੇ ਹੀ ਮਗੇ ਇਹ ਹੁੰਦਾ ਹਸਬੰਦਾ ਉਹਨਾਂ ਨੇ ਦਿੱਤੇ ਹੀ ਉਹਨਾਂ ਕਿਹਾ ਸੀ ਕਿ ਮੈਂ ਸੈਕਟਿੰਗ ਦੀ ਆਦਾ ਬਿਜਤਾ ਸੈਕਟਿੰਗ ਨੂੰ ਪੁੱਛਿਆ ਪਾ ਜਾਗੇ ਤੇ ਸੈਕਟਿੰਗ ਜਵਾਬਤਾ ਕਿ ਸਾਡੇ ਕੋਲ ਨਹੀਂ ਆਏ ਦੇ ਠੀਕ ਆ ਉਰ ਤੋਂ ਬਾਅਦ ਮੈਂ ਫੇਰ ਪੁੱਛਿਆ ਉਹਨਾਂ ਨੂੰ ਤੇ ਉਹਨਾਂ ਸਾਨੂੰ ਗਿਆਤਾ ਕਿ ਨਹੀਂ ਪਲਾਨ ਟਿੰਗੜ ਮੱਕੀ ਕਾਰਡ ਹਲੇ ਪਿਛੋਂ ਨਹੀਂ ਭਾਦੇ ਬਾਕੀ ਵੀ ਭਾਦੇ ਸਾਡੇ ਮੁੰਡੇ ਆ ਬੇਲੇ ਆ ਜਿਹੜੇ ਦਪਾਲ ਆਉਂਦੇ ਆ ਚਲੋ ਉਹਨਿੰਦੇ ਰੱਗਾ ਦਾ ਕੰਮ ਕਰਨਾ ਸਾਸਪਾਈ ਹੋਵੇ ਬਾਕੀ ਇਥੇ ਗੰਦਗੀ ਆ ਕੂੜੇਦਾਨ ਚਾਹੀਦੇ ਆ ਕੂੜੇਦਾਨ ਵੀ ਨਹੀਂ ਬਣੇ ਦੇ ਮਕੀ ਕਾਫੀ ਜਿਹੜੀਆਂ ਸਮੱਸਿਆ ਇਹ ਸਪਾਈ ਦੇ ਚੱਕਰ ਦੇ ਵਿੱਚ ਬਹੁਤ ਜ਼ਿਆਦਾ ਮੁਸ਼ਕਲ ਹੋ ਰਹੀ ਹੈ ਫਰਸਟ ਮੀਟਿੰਗ ਹੋਈ ਸੀ ਤੇ ਉਹਦੇ ਵਿੱਚ 7 ਤੋਂ 8 ਮਤੇ ਪਏ ਸੀ ਉਹਦੇ ਵਿੱਚ ਕੀ ਕੂੜੇਦਾਨ ਦਾ ਵੀ ਮਤਾ ਪਿਆ ਸੀ ਕਿ ਕੂੜੇਦਾਨ ਲੱਗੇ ਜਾਣਗੇ ਉਹਨਾਂ ਦੇ ਵਿੱਚ ਮਕੀ ਕਚਰਾ ਸੁੱਕਾ ਵੱਖਰਾ ਅੱਕਲਾ ਵੱਖਰਾ ਤੇ 7-8 ਮਹੀਨੇ ਹੋ ਗਏ ਕੋਈ ਇਹੋ ਜਿਹਾ ਮਕੀ ਕੰਮ ਨਹੀਂ ਹੋਇਆ ਪੰਚਾਇਤ ਮਕੀ ਬਿਲਕੁਲ ਹੀ ਮਕੀ ਕੋਈ ਕੰਮ ਨਹੀਂ ਕਰਾ ਰਹੀ ਇਸ ਕਰਕੇ ਆਪਾਂ ਪੰਚਾਇਤ ਭੰਗ ਕੰਦਾ ਕੋਰਮ ਪਾਇਆ ਸੀ ਤੇ ਉਹਦੇ ਵਿੱਚ ਕੀ ਸਾਨੂੰ ਹੁਣ ਇਹੀ ਪ੍ਰੈਸ਼ਰਾਈਜ਼ ਕਰ ਰਿਹਾ ਕਿ ਤੁਸੀਂ ਕਦੀ ਕੋਈ ਵੀਡੀਓ ਪਾਹਂਦਾ ਕਦੀ ਕੁਝ ਕਰ ਦਿੰਦਾ ਕੋਈ ਆ ਕੇ ਦੱਬਾਂਦਾ ਹੈ ਤੇ ਹੱਥੋਂ ਕੰਨੇ ਆ ਕਿ ਸਾਡਾ ਜਿਹੜਾ ਨਾ ਕੀ ਆਪਣਾ ਪ੍ਰਬੰਧਕ ਲਗਾਇਆ ਜਾਵੇ ਤੇ ਸਾਡੇ ਵੀ ਕਿ ਚਲੋ ਪਿੰਡ ਦੇ ਕੰਮ ਹੋਣ ਤੇ ਵਧੀਆ ਕੰਮ ਹੋਣ ਸਾਰਾ ਸਵਸਥਤ ਬਣੇ ਸਾਫ਼ ਸੁਵਾਈ ਹੋਵੇ ਇਹੀ ਰਜਨੀ ਬਾਲਨਾ ਪਿੰਡ ਚੋਟੇ ਪਰ ਠਿੰਗਰੀਆਂ ਜੀ ਮੈਂ ਮੈਂਬਰ ਆ 6 ਨੰਬਰ ਵਾਰਡ ਦੇ ਮੈਂਬਰ ਆ ਚੁਣੇ ਹੋਏ ਮੈਂਬਰ ਆ ਤੇ ਬਸ ਮੇਰਾ ਇਹੀ ਆ ਮੰਗ ਹੈ ਹੀ ਆ ਕਿ ਪੰਚਾਇਤੀ ਜ਼ਮੀਨ ਦਾ ਚਲੇ ਦਾ ਮਾਮਲਾ ਸਾਡੇ ਵਸਾਇਹੀ ਰਿਕਵੈਸਟ ਹੈ ਇੱਕ ਕਿ ਪੰਚਾਇਤੀ ਜ਼ਮੀਨ ਨਿਕਲਣੀ ਚਾਹੀਦੀ ਆ ਔਰ ਪਿੰਡ ਦਾ ਵਿਕਾਸ ਹੋਣਾ ਚਾਹੀਦਾ ਭਾਈ ਸਰਾਂ ਮੈਂ ਸੂਸ਼ ਕੁਮਾਰ ਹੁਣ ਛੋਟੇ ਬਟੋਂ ਆਮ ਆਦੀ ਪਾਰਟੀ ਮੈਂ ਬਲਕ ਪਰਾਂ ਹਾਂ ਜੀ ਪਿਛਲੇ 6 ਸਾਲ ਹੋ ਗਏ ਆ ਤੋਂ ਜੰਗਲੀ ਪੰਚਾਇਤ ਮਨੀਆਲੀ ਗਿਆਮਾਦੀ ਪਾਰਟੀ ਨੇ ਸੜਕਾਂ 'ਤੇ ਜੋ ਕੰਮ ਆ ਦੀ ਹੈ ਨਾ ਨੇ ਵੀ ਆਈ ਹੋਈ ਹੈ ਲੇਕਿਨ ਮੇਰੇ ਪਿੰਡ ਦੇ ਬੱਚੇ ਜੋ ਕੰਮ ਨਹੀਂ ਹੋ ਉਹ ਬਾਰੇ ਕਿ ਇਸਕਾ ਕਿ ਜਿਹੜੇ ਮੈਂ ਮਸਾਹਣਾਂ ਦੇ ਲਈ ਕੰਮ ਰਿਕਾਰਡਿੰਗ ਜੋ ਕੁਝ ਦੋ ਸਰ ਬੰਦੇ ਕਰਕੇ ਇਹਦਾ 1.5 ਪਿੰਡੇ ਕੰਮ ਹੋ ਰਿਹਾ ਹੈ ਸਰ ਜੋ ਸੜਕਾਂ 'ਇੱਕ ਕੁਝ ਬਾਤ ਉਪ ਹੋ ਰਹੇ ਤੇ ਬੱਕਰੀ ਗਲਬਾ ਤੋਂ ਸਾਡੇ ਮਿੰਟੇ ਦੇ ਜਿਹੜੇ ਕਾਫੀ ਵਿਕਾਸ ਕਾਰਜ ਰੁਕੇ ਪਏ ਨੇ ਪੰਚਾਂ ਨੇ ਕਾਫੀ ਰੋਕ ਲਗਾਏ ਨੇ ਕੀ ਖਣਾ ਤੁਹਾਡਾ ਮੇਰਾ ਨਾਮ ਆਸ਼ੂ ਹੈ ਮੈਂ ਛੋਟੇਪੁਰ ਦੀ ਸਰਪੰਚ हूं और मैं ये कहना चाहनी है कि जो भी ये मेंबर ਪੰਜ ਮੈਂਬਰ ਇਹਨਾਂ ਨੇ ਹੀ ਕੰਮ ਪਿੰਡ ਦਾ ਕੰਮ ਰੋਕਿਆ ਹੋਇਆ ਆਪਾਂ ਤੇ ਪਿੰਡ ਦਾ ਕੰਮ ਕਰਵਾਉਣਾ ਚਾਹਦੇ ਆਂ ਤੇ ਕਿ ਇਹਨਾਂ ਦੇ ਕੰਮ ਇਹਨਾਂ ਦੇ ਕਾਰਨ ਕੰਮ ਰੁਕਿਆ ਹੋਇਆ ਹੈ ਫਸੇ ਆ ਕਿ ਇਹ ਅਗਰ ਨਾਲ ਮਿਲਣਗੇ ਤੇ ਫੇਰ ਹੀ ਪਿੰਦੇ ਆਹੀ ਵਿਕਾਸ ਕਰਾਂਗੇ ਨਾ ਹਉ ਨਹੀ ਜੀ ਉਹ じゃ ਕੁਛ ਨਹੀਂ ਹੋਇਆ ਕੰਮ ਸ਼ੁਰੂਆਤ ਕਰਵਾਈ ਜੀ ਔਰ ਕੰਮ ਇਹਨਾਂ ਨੇ ਹੀ ਬੰਦ ਕਰਵਾਇਆ ਔਰ ਨਹੀਂ ਤੇ ਨੀਰ ਰਕਾਟ ਦੇਖ ਸਕਦੇ ਹੋ ਠੀਕ ਹੈ ਨਾ ਆਪਾਂ ਤੇ ਮਤਲਬ ਕਿ ਉਥੇ ਵੀ ਨਰੇਕਾ ਦਾ ਕੰਮ ਸ਼ੁਰੂ ਹੋਇਆ ਸੀ ਤੇ ਅੱਗੇ ਤੁਸੀਂ ਚੈੱਕ ਕਰ ਸਕਦੇ ਹੋ ਜਗਾ ਪੰਚਾਇਤ ਦੀ ਸੀ ਕੀ ਨਹਿਰ ਵੀ ਪਾਗਦ ਸੀ ਨਹੀਂ ਨਹੀਂ ਨਹਿਰ ਮਹਿਮੇ ਦੀ ਹੈ ਜਗਾ ਤੇ ਕਿ ਪੰਚਾਇਤ ਕੰਮ ਕਰਾ ਸਕਦੀ ਉੱਥੇ ਨਹਿਰ ਮੈਕਬੀ ਦੀ ਜਗ੍ਹਾ ਤੇ ਨਹੀਂ ਜੇ ਅਸੀਂ ਉਹਨਾਂ ਨਾਲ ਰਿਕਵੈਸਟ ਕੀਤੀ ਸੀਗੀ ਕਿ ਚਲੋ ਇੱਥੇ ਪਾਰਕਿੰਗ ਖੁੱਲੀ ਚਾਹੀਦੀ ਹੈ ਅੱਗੇ ਉਹਨਾਂ ਨੇ ਪਰਮਿਸ਼ਨ ਵੀ ਦਿੱਤੀ ਸੀਗੀ ਨੋਟੀਫਿਕੇਸ਼ਨ ਆ ਗਈ ਪਰਮਿਸ਼ਨ ਦੀ ਤੁਹਾਡੇ ਕੋਲ ਨਹੀਂ ਨਹੀਂ ਅਜੇ ਮਤਲਬ ਗਏ ਹੀ ਗਏ ਨਹੀਂ ਤੇ ਵੈਸੇ ਤੇ ਕੰਮ ਸ਼ੁਰੂਆਤ ਹੋਈ ਸੀ ਤੇ ਅੱਧ ਵਿੱਚ ਇਹਨਾਂ ਨੇ ਬਿਨਾ ਪਰਮਿਸ਼ਨ ਤੋਂ ਕੰਮ ਸ਼ੁਰੂ ਕਰਾ ਦਿੱਤਾ ਗਿਆ ਸੀਗਾ ਉੱਥੇ ਨਹੀਂ ਨਹੀਂ ਪਰਮਿਸ਼ਨ ਤੋਂ ਬਿਨਾ ਤਾਂ ਨਹੀਂ ਕੰਮ ਕਰਾਉਂਦੇ ਉਹ ਕਿਉਂਕਿ આરોਪ ਜਿਹੜੇ ਉਹ ਲਗਾ ਰਿਆ ਗਿਆ ਮੈਂਬਰ ਜਿਹੜੇ ਉਹ ਕਹਿੰਦੇ ਕਿ ਪੰਜ ਤੋਂ 7 ਲੱਖ ਰੁਪਏ ਦਾ ਮਤਾ ਪਾਸ ਤੋਂ ਬਾਅਦ ਵੀ ਪੰਜ ਤੋਂ 7 ਲੱਖ ਦਾ ਕੰਸਟਰਕਸ਼ਨ ਉੱਥੇ ਲਗਾ ਕਰ ਦਿੱਤੀ ਗਈ ਸੀ। ਨਹੀਂ ਨਹੀਂ ਤਾਂ ਦਾ ਨਹੀਂ ਐਸਾ ਕੋਈ ਵੀ। ਕੋਈ ਦੂਸਰਾ ਕਾਫੀ ਗੰਦਗੀ ਦਾ ਆਰਮ ਜਿਹੜਾ ਪਿੰਡ ਦੇ ਵਿੱਚ ਦੇਖ ਨੂੰ ਮਿਲ ਗਿਆ ਆ ਉਹਨੂੰ ਲੈ ਕੇ ਪੰਚਾਇਤ ਨੂੰ ਪੁਸ਼ਪਤਾ ਜਾ ਰਿਹਾ। ਹਾਂਜੀ ਸਰ ਉਹਦੇ ਕੂੜੇਦਾਨ ਦਾ ਮਤਲਬ ਕਿ ਮਤਾ ਪਾਸ ਕਰਵਾਇਆ ਜੀਗਾ। ਤੇ ਇਹ ਤੇ ਹੁਣ ਮਤਲਬ ਕਿ ਇਹ ਸਾਈਨ ਕਰਨਗੇ ਤੇ ਫੇਰ ਹੀ ਕੰਮ ਦੀ ਸ਼ੁਰੂਆਤ ਹੋਣੀ ਹੈ ਨਾ। ਵੈਸੇ ਸੈਕਟਰੀ ਸਾਹਿਬ ਨਾਲ ਗੱਲ ਹੋਈਗੀ ਮਤਾ ਪਾਸ ਕਰਵਾਏ ਦਾ। ਤੇ ਕੋਈ ਵੀ ਕੰਮ ਐ ਕੋਈ ਮਤਲਬ ਕਿ ਜਲਦਬਾਜੀ ਨਾਲ ਤੇ ਕੋਈ ਕੰਮ ਨਹੀਂ ਦੇਣੀ ਹੈਗੀ ਕੰਮ ਐ ਕਿ ਮਤਲਬ ਕਿ ਹੌਲੀ ਹੌਲੀ ਕਰਕੇ ਇਹ ਇਤ ਪਿੰਡ ਦਾ ਹੀ ਕੋਈ ਵਿਕਾਸ ਕਰਾਂਗੇ ਹਨਾ ਉਹਨਾਂ ਦਾ ਕਹਣਾ ਕਿ ਮਤਲਬ ਕਿ ਜਿਹੜੀ ਗੰਦਗੀ ਐ ਜਿਹੜੇ ਗੋਏ ਦੇ ਹਨਾ ਟੇਰ ਵਗੈਰਾ ਲੱਗੇ ਹੋਰ ਵੀ ਗੰਦਗੀ ਦੇ ਰਿਆ ਉਹ ਹੋਣ ਦੇ ਲਈ ਪਹਿਲੇ ਤੋਂ ਕਾਫੀ ਟਾਈਮ ਤੋਂ ਹੈ ਅਜੇ ਤੱਕ ਚੁਕਾ ਚੁਕਾਈ ਨਹੀਂ ਕੀ ਹੈਗੇ ਨਹੀਂ ਜੀ ਮਤਲਬ ਕਿ ਪਹਿਲੇ ਵੀ ਸਰਪੰਚੀ ਸਾਡੇ ਘਰ ਸੀ ਰਹੀ ਹੈਗੀ ਹਾਂ ਜੀ ਸਾਡੇ ਕੋਲ ਹੀ ਸਰਪੰਚੀ ਮਤਲਬ ਕਿ ਇਹਦਾ ਮਤਾ ਪਾਸ ਹੋਇਆ ਹੈਗਾ ਲੇਕਿਨ ਚਲੋ ਮਤਲਬ ਕਿ ਕੰਮ ਕਰਵਾਵਾਂਗੇ ਲੇਕਿਨ ਇਹ ਥੋੜਾ ਨਾ ਕਿ ਜਲਦੀ ਜਲਦਬਾਜ਼ੀ ਨਾਲ ਹੀ ਕੰਮ ਸ਼ੁਰੂਆਤ ਹੋ ਜੇ ਪਹਿਲਾਂ ਜੋ ਕੰਮ ਅਸੀਂ ਫੜਿਆ ਹੋਇਆ ਪਹਿਲੇ ਉਹ ਕੰਮ ਮਤਲਬ ਕਿ ਸ਼ੁਰੂਆਤ ਕਰ ਦਿੰਦੇ ਆ ਜਿੱਦਾਂ ਕਹਿੰਦਾ ਮਤਲਬ ਕਿ ਅੰਡਰਗਰਾਉਂਡ ਜੋ ਵੀ ਕੈਪਾ ਪਈਆਂ ਪਹਿਲੇ ਉਹਦਾ ਕੰਮ ਅਸੀਂ ਫੜਿਆ ਠੀਕ ਹੈ ਨਾ ਉਹਦਾ ਕੰਮ ਮਤਲਬ ਕਿ ਅੱਧ ਵਿੱਚ ਇਹਨਾਂ ਨੇ ਰੋਕਣ ਦੀ ਬੜੀ ਕੋਸ਼ਿਸ਼ ਕੀਤੀ ਲੇਕਿਨ ਆਪਾਂ ਅੱਧ ਵਿੱਚ ਮਤਲਬ ਕਿ ਕੰਮ ਛੱਡਣ ਦੀ ਨਹੀਂ ਕੀਤਾ ਕਿ ਅਸੀਂ ਕੰਮ ਪੂਰਾ ਕਰਾਂਗੇ ਹਨਾ ਤੈਨਕਿਨੇ ਅੰਦੇ ਕੀ ਪਹਿਲੇ ਸਾਡੇ ਅਨੀ ਸ਼ੁਰੂਆਤ ਕਰੂ ਪਰਾਂ ਦੀ ਤੇ ਆਪਾਂ ਪਹਿਲੇ ਆਪਣਾ ਇਧਰੋਂ ਜੋ ਵੀ ਕੰਮ ਪਿੱਛੇ ਰੁਕਿਆ ਹੋਇਆ ਹੈ ਹੀ ਨਹੀਂ ਉਹਨਾਂ ਨੂੰ ਮਤਲਬ ਕਿ ਪੂਰਾ ਕੀਤਾ। ਹਾਂਜੀ। ਪਰ ਜਦੋਂ ਮਤੇ ਪੰੰਦਾ ਤੇ ਕਿਉਂ ਉਹਨਾਂ ਦੀ ਸਹਿਮਤੀ ਨਹੀਂ ਹੁੰਦੀ ਕੰਮ ਦੇ ਵਿੱਚ ਹਾਂਜੀ ਪਹਿਲੇ ਮਤਲਬ ਕਿ 2.5 ਮਹੀਨੇ ਜੋ ਮਤੇ ਪਾਸ ਕਰਵਾਏ ਹੈਗੇ ਇਹਨਾਂ ਦੀ ਸਹਿਮਤੀ ਸੀ। ਉਸ ਤੋਂ ਬਾਅਦ ਮਤਲਬ ਕਿ ਇਹਨਾਂ ਨੇ ਮਤਲਬ ਕਿ ਫੋਰਮ ਪੰਕ ਕਰਨਾ ਸ਼ੁਰੂ ਕਰ ਦਿੱਤਾ। ਅੱਛਾ ਕੀ ਹੋਇਆ ਕਿ ਇਹ ਫੋਰਮ ਪੰਕ ਕਰਨ ਦੀ ਕਿਉਂ ਪੰਚਾਇਤ ਬਾਰੇ ਦੇ ਜੋ ਸਾਲ ਵੀ ਤੇ ਲੰਬਕ ਵੀ ਹੋ ਰਿਹਾ ਹੈਗਾ। ਸਰੇ ਇਹ ਆਪਣੀਆਂ ਟਮਾਟਾ ਪਾਉਂਦੇ ਆ ਕਿ ਸਾਡਾ ਕੰਮ ਸ਼ੁਰੂਆਤ ਕਰਵਾਓ ਕੱਲੇ ਇਹ ਬਸ ਇਹ ਹੀ ਚੱਲਦੀ ਹੈ ਤੇ ਦੂਸਰਾ ਗਾਣਾ ਉਹਨਾਂ ਦਾ ਕਹਿਣਾ ਹੈਗਾ ਕਿ ਜਦੋਂ ਵੀ ਸਾਡੇ ਜਣੀ ਪੰਜ ਆ ਗਏ ਹਨ ਅਸੀਂ ਜਦੋਂ ਮੀਟਿੰਗ ਤੇ ਜਾਂਦੇ ਜਾਂ ਕੁਝ ਵੀ ਹੈ ਤੇ ਜਿਹੜੇ ਸਰਪੰਚ ਸਾਹਿਬ ਆ ਉਹ ਕੁਝ ਤੋਂ ਬੋਲਦੇ ਨਹੀਂ ਉਹਨਾਂ ਦੇ ਜਿਹੜੇ ਸੋਰਾ ਸਾਹਿਬ ਹੈ ਉਹਨਾਂ ਦੇ ਜਿਹੜੇ ਹਸਬੰਡ ਆ ਉਹ ਇੰਟਰਫੇਅਰ ਬੜਾ ਕਰਦੇ ਆਗੇ ਆ ਕੀ ਕਹਿੰਦਾ ਐਦਾਂ ਦੀ ਕੋਈ ਗੱਲ ਨਹੀਂ ਹੈਗੀ ਮੈਂ ਹੀ ਬੋਲਣੀ ਆ ਬਾਕੀ ਇਹ ਅਹੀ ਚਾਰ ਮੀਟਿੰਗਾਂ ਰੱਖੀਆਂ ਹੈਗੀਆਂ ਇਹਨਾਂ ਚੋਂ ਕੋਈ ਨਹੀਂ ਆਇਆ ਇਦਾ ਮਤਲਬ ਕਿ ਇਹ ਆ ਕਿ ਇਹ ਕੰਦ ਕਰਨਾ ਚਾਹੁੰਦੇ ਆ ਨਾ ਪੰਚਾਇਤ ਨੂੰ ਹਨਾ ਆਪਾਂ ਇਹ ਚਾਹੁੰਦੇ ਆ ਕਿ ਚਲੋ ਮੈਂਬਰ ਸਾਰੇ ਨਾਲ ਮਿਲ ਕੇ ਕੰਮ ਕਰਵਾਣਾ ਵਿਕਾਸ ਪਿੰਡ ਦਾ ਹੀ ਕਰਵਾਉਣਾ ਚਾਹੁੰਦੇ ਆ ਇੱਕ ਨਾ ਆਡੀਓ ਵੀ ਜਿਹੜੀ ਤੁਹਾਡਾ ਇੱਕ ਗਰੁੱਪ ਬਣਾਉਣਾ ਪਿੰਡ ਦਾ ਹਨਾ ਉਹਦੇ ਵਿੱਚ ਇੱਕ ਆਡੀਓ ਜਿਹੜੀ ਹੈ ਤੁਹਾਡੇ ਹਸਬੰਦ ਵੱਲੋਂ ਪਾਈ ਗਈ ਹੈ ਕਿ ਮੈਂ ਸਰਪੰਚ ਕਿ ਐਦਾਂ ਦਾ ਕੁਝ ਹੈਗਾ ਕੀ ਮਤਲਬ ਕੀ ਤੁਹਾਡਾ ਜਿਹੜੇ ਹਸਬੰਦ ਉਹ ਤੁਹਾਡਾ ਉਹਦਾ ਯੂਜ਼ ਕਰ ਸਕਦੇ ਆ ਨਹੀਂ ਨਹੀਂ ਉਹਜੀ ਕੋਈ ਗੱਲ ਨਹੀਂ ਸਰ ਅਗਰ ਜਿਹੜੀ ਆਡੀਓ ਪਾਈ ਗਈ ਹੈ ਤੇ ਉਹਦੇ ਬਾਰੇ ਕੀ ਕਹਿਣਾ ਤੁਹਾਡਾ ਇਹ ਸਿਰਫ ਲੋਕਾਂ ਦੀ ਐਡਵਾਈਸ ਵਾਸਤੇ ਬਣਾਇਆ ਹੈ ਕਿ ਸਰਪੰਚ ਦਾ ਉਹਦਾ ਆਪਣੇ ਤੇ ਡੈਜ਼ਿਗਨੇਸ਼ਨ ਲਗਾ ਸਕਦੇ ਹਾਂ ਨਹੀਂ ਜੀ ਆ ਕੀ ਮੰਗ ਕਰਦੇ ਪ੍ਰਸ਼ਾਸਨ ਨੂੰ ਵਾਲੇ ਕੀ ਜੀ ਨਹੀਂ ਮੰਗੇ ਸਿਰਫ ਇਹ ਹੀ ਕਰਨੇ ਆ ਕਿ ਜੇ ਕੋਈ ਪਿੰਡ ਦਾ ਕੰਮ ਹੋਣਾ ਚਾਹੀਦਾ ਹੈ ਇਹ ਮੈਂਬਰ ਨਾਮ ਸਾਥ ਦੇਣ ਤੇ ਪਿੰਡ ਦਾ ਪੁਚਾਸ ਕਰੀਏ ਠੀਕ ਹੈ ਨਾ ਆਪਾਂ ਸੇ ਸੇਹੀ ਕਹਿਣਾ ਚਾਹਾਂਗੇ ਮੈਂ ਹੈ ਕਿ ਇਹ ਮੈਂਬਰ ਚਲੋ ਨਾਲ ਰਲਣਗੇ ਤੇ ਥੇੜੀ ਪਿੰਡ ਤੋਂ ਟੱਕਰ ਹੋਏਗਾ ਤੇ ਇਨਕ੍ਰੋਚਮੈਂਟ ਜਿਹੜੀਆਂ ਪਿੰਡ ਦੇ ਵਿੱਚ ਦੇਖਣ ਨੂੰ ਮਿਲੇ ਆ ਉਹਨਾਂ ਦੇ ਵੀ ਕੋਈ ਤੜੀ ਮਤਲਬ ਕਿ ਪਹਿਲ ਰਵੇਗੀ ਹਾਂ ਜੀ ਰਵੇਗੀ ਜੀ